ਸਿੱਖਾਂ ਨੂੰ ਆਪਣੇ ਯੋਧਿਆਂ ਦੇ ਉੱਤੇ ਫਿਲਮਾਂ ਬਣਾਉਣੀਆਂ ਚਾਹੀਦੀਆਂ ਨੇ ਕਿ ਨਹੀਂ?
ਦੇਖੋ, ਜਿਹੜੀ ਫਿਲਮ ਹੈ ਬਾਬਾ ਬੰਦਾ ਸਿੰਘ ਬਹਾਦਰ ਹੈ ਜਾਂ Hari Singh Nalwa ਵਰਗੇ ਜਰਨੈਲ ਨੇ, ਮਹਾਰਾਜਾ ਰਣਜੀਤ ਸਿੰਘ ਹੈ, ਇਹਨਾਂ ਨੂੰ ਅਗਰ ਠੀਕ ਤਰੀਕੇ ਨਾਲ ਪੇਸ਼ ਕੀਤਾ ਜਾਏ ਤੇ ਇਹਦੇ 'ਚ ਕੀ ਪ੍ਰੋਬਲਮ ਹੈ?
ਹੂੰ
ਉਹ ਕੋਈ ਉਹ ਕੋਈ ਉਹ ਕੋਈ ਰੱਬ ਦੇ ਅਵਤਾਰ ਨਹੀਂ ਹੈ, ਉਹ ਤਾਂ ਯੋਧੇ ਨੇ।
Akshay Kumar ਨੇ ਇਹ ਬਿਆਨ ਦਿੱਤਾ ਕਿ ਮੇਰੀ ਇੱਕ ਮਨ ਦੀ ਇੱਛਾ ਹੈ ਕਿ ਮੈਂ Hari Singh ਨਲੂਏ ਦੇ ਉੱਤੇ ਫਿਲਮ ਬਣਾਵਾਂਗਾ, ਪਰ ਸਿੰਘ ਸਾਹਿਬ ਕਹਿੰਦੇ ਕਿ ਮੈਨੂੰ ਬੜੀ ਹੈਰਾਨਗੀ ਹੁੰਦੀ, ਨਿਰਾਸ਼ਾ ਹੁੰਦੀ ਹੈ ਕਿ ਉਹ ਉਸ ਯੋਗ ਹੀ ਨਹੀਂ ਹੈ।
ਹੂੰ ਪ੍ਰਾਣ ਜਿਹੜਾ ਹੈ ਉਹ ਕਈ ਵਾਰੀ ਵਿਲਨ ਦਾ ਰੋਲ ਕਰਦਾ ਹੁੰਦਾ ਸੀ, ਉਹ ਵਿਲਨ ਤੇ ਨਹੀਂ ਸੀ,
ਹੂੰ
ਉਹ ਤੇ ਰੋਲ ਕਰ ਰਿਹਾ ਨਾ।
ਬਿਲਕੁਲ ਠੀਕ ਹੈ,
Hari Singh Nalwa ਤਾਂ ਕੋਈ ਨਹੀਂ ਬਣ ਸਕਦਾ, ਅਕਾਲੀ ਫੂਲਾ ਸਿੰਘ ਕੋਈ ਜਥੇਦਾਰ ਨਹੀਂ ਬਣ ਸਕਦਾ।
ਨਹੀਂ ਬਣ ਸਕਦਾ
ਅਸੀਂ ਸਾਡੀ ਪ੍ਰੋਬਲਮ ਕਿੱਥੇ ਹੈ? ਬਾਣੀ ਨਹੀਂ ਪੜ੍ਹਨ ਦੇਣੀ, ਗੁਟਕੇ ਖੋਹ ਲੈਣੇ ਨੇ ਸਤਿਕਾਰ ਦੇ ਨਾਂ ਤੇ।
ਜੀ।
ਕੋਈ ਬੱਚਿਆਂ ਨੂੰ ਇਨਫੋਰਮੇਸ਼ਨ ਜਿਤਨੀ ਹੈ, ਜਿੱਥੋਂ ਜਿੱਥੋਂ ਬੰਦ ਕਰ ਸਕਦੇ ਹੋ ਉਹ ਅਸੀਂ ਬੰਦ ਕਰਨੇ ਆ। ਫਿਰ ਹੁਣ ਯੋਧਾ ਸੂਰਬੀਰ Hari Singh Nalwa ਤਾਂ ਵਾਪਸ ਆਏਗਾ ਨਹੀਂ ਕਿ ਤੁਸੀਂ ਉੱਤੇ ਫਿਲਮ ਬਣਾ ਲਓ, ਉਹ ਤਾਂ ਕਿਸੇ ਨਾ ਕਿਸੇ ਨੂੰ ਰੋਲ ਕਰਨਾ ਪਏਗਾ, ਉਹ ਰੋਲ ਉਹ ਕਰ ਸਕੇਗਾ ਜਿਹੜਾ ਐਕਸਪਰਟ ਹੋਏਗਾ।
ਹੂੰ ਠੀਕ ਹੈ ਜੀ।
ਕੋਈ Hari Singh Nalwa ਤਾਂ ਨਹੀਂ ਕਹਿਣ ਲੱਗਾ Akshay Kumar Akshay Kumar ਰਹਿਣਾ, Hari Singh Nalwa Hari Singh Nalwa, ਉਹਨੇ ਤੇ ਉਹਦਾ ਭੇਸ ਪਹਿਨਣਾ, ਮੈਸੇਜ ਦੇ ਕੇ Hari Singh Nalwa ਐਸੇ ਉਹਨੇ ਵਿਡਰਾ ਕਰ ਲੈਣਾ। ਆਪਣੇ ਯੁੱਧ ਵਿੱਚ ਲੜਨਾ ਹੈ, ਯੁੱਧ ਵਿੱਚ ਲੜਨ ਵਾਸਤੇ ਉਹਦਾ ਵਿਵਹਾਰ ਵੱਖਰਾ ਹੋਗਾ। ਇਸੇ ਕਰਕੇ ਜਿਹੜੇ ਖਾਲਸਾ ਦਲ ਨੇ ਜਿਸੇ ਨੇ ਤੇ ਬੱਕਰੇ ਝਟਕਾਉਂਦੇ ਨੇ। ਜ਼ਕਰੀਆ ਖਾਨ ਕਮਿਟਮੈਂਟ ਕਰਕੇ ਆਇਆ ਸੀ ਕਿ ਸਿੱਖ ਨਹੀਂ ਛੱਡਾਂਗਾ ਮੈਂ ਪੰਜਾਬ 'ਚ ਕੋਈ। ਉਸਨੇ ਵੀਹ ਹਜ਼ਾਰ ਸੈਨਿਕ ਸਿਰਫ ਸਿੱਖਾਂ ਨੂੰ ਮਾਰਨ ਵਾਸਤੇ ਭਰਤੀ ਕਰ ਲਿਆ। ਉਹ ਆਪਣੀ ਪਾਰਟੀ ਲਾਈਨ ਅਨੁਸਾਰ ਗੱਲ ਕਰਦੇ ਨੇ, ਕਾਂਗਰਸੀ ਆਪਣੀ, ਪਰੰਤੂ ਜਥੇਦਾਰ ਦਾ ਇਹ ਫਰਜ਼ ਹੈ ਕਿ ਇਹਨਾਂ 'ਚ ਕੋਆਰਡੀਨੇਸ਼ਨ, ਕਿ ਤੁਹਾਡੀਆਂ ਪਾਰਟੀਆਂ ਵੱਖਰੀਆਂ ਵੱਖਰੀਆਂ ਹੋਣ ਠੀਕ ਹੈ, ਪਰੰਤੂ ਸਿੱਖਾਂ ਦੇ ਮਸਲੇ ਜਿਹੜੇ ਨੇ ਤੁਹਾਨੂੰ, ਬਲਕਿ ਮੈਂ ਕਹਿੰਦਾ ਵੀ ਸਾਡੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਇਹਨਾਂ ਤੇ ਭਾਈ ਆਰ ਐਸ ਐਸ ਦਾ ਮੁਖੀ ਉੱਥੇ ਵੀ ਜਾਣਾ ਚਾਹੀਦਾ ਵੀ ਤੁਸੀਂ ਪੰਜਾਬ ਦੇ ਨਾਲ ਜੇ ਇਸ ਤਰ੍ਹਾਂ ਦਾ ਨਿਆਂ ਕਰਵਾ ਦਿਓ ਤੇ ਕਦੇ ਸਿੱਖ ਬਾਕੀ ਨਹੀਂ ਹੋਣਗੇ।
ਪਰ ਸਿੱਖਾਂ ਮਸਲਾ ਵੀ ਆਵੇ, ਕਿਸੇ ਪ੍ਰਧਾਨ ਮੰਤਰੀ ਨੇ ਬੁਲਾਇਆ ਨਾ ਬੁਲਾਉਣਾ, ਮੈਂ ਇਸ ਮਸਲੇ 'ਚ ਨਹੀਂ ਪਵਾਂਗਾ, ਪਰ ਇਹ ਕਿਹਾ ਜਾਂਦਾ ਕਿ ਐਜ ਏ ਸਿੱਖ ਤੁਹਾਨੂੰ ਉਹਨੂੰ ਨਹੀਂ ਸੀ ਮਿਲਣਾ ਚਾਹੀਦਾ, ਇਸ ਪਿੱਛੇ ਕੀ ਰਾਜ ਹੈ? ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਅਕਾਦਮਿਕ ਸ਼ਖਸੀਅਤ ਹੋ, ਤੁਹਾਡਾ ਇੱਕ ਨਾਮ ਆ, ਤੁਹਾਡੀ ਰਾਏ ਜਾਣਨਾ ਚਾਹਾਂਗਾ।
ਕਿ ਸਮਾਜ ਦੇ ਵਿੱਚ, ਸਿੱਖਾਂ ਦੇ ਵਿੱਚ ਖਾਸ ਕਰਕੇ ਇੱਕ ਬੜਾ ਵੱਡਾ ਪ੍ਰਸ਼ਨ ਜਿਹੜਾ ਵਾ, ਸਵਾਲ ਜਿਹੜਾ ਵਾ, ਉਹ ਖੜਾ ਹੋ ਰਿਹਾ। ਉਹ ਇਹ ਆ ਕਿ ਇੱਕ ਪਾਸੇ ਅਸੀਂ ਦੇਖਦੇ ਹਾਂ ਕਿ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਜਿਹੜੀ ਅਗਲੀ ਪੀੜ੍ਹੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਸਿਧਾਂਤਾਂ ਨਾਲ, ਸਾਡੇ ਸਿੱਖ ਇਤਿਹਾਸ ਨਾਲ ਜਾਂ ਸਾਡੇ ਸਾਡੇ ਸਿੱਖ ਯੋਧੇ ਹੋਏ ਨੇ, ਉਹਨਾਂ ਦੇ ਰਸਤਿਆਂ ਦੇ ਉੱਤੇ ਚੱਲੇ। ਇੱਕ ਬੜਾ ਜਿਹਨੂੰ ਮੰਨਿਆ ਜਾਂਦਾ ਹੈ ਕਿ ਜਿਹੜਾ ਟੀਵੀ ਹੈ ਜਾਂ ਕਹਿ ਲਈਏ ਕਿ ਜਾਂ ਕੋਈ ਫਿਲਮਾਂ ਨੇ, ਹਨਾ, ਜਾਂ ਬਾਕੀ ਧਰਮਾਂ ਦੇ ਉਦਾਹਰਨ ਲੈ ਲਈਏ ਕਿ ਉਹਨਾਂ ਨੇ ਇੱਕ ਰਸਤਾ ਅਪਣਾਇਆ ਕਿ ਉਹ ਫਿਲਮਾਂ ਦੇ ਮਾਧਿਅਮ ਰਾਹੀਂ, ਟੀਵੀ ਦੇ ਮਾਧਿਅਮ ਰਾਹੀਂ ਆਪਣੇ ਜਿਹੜੇ ਉਹਨਾਂ ਦੇ ਯੋਧੇ ਨੇ, ਉਹਨਾਂ ਨੂੰ ਉਹ ਪੇਸ਼ ਕਰਦੇ ਨੇ ਤਾਂ ਕਿ ਜਿਹੜੇ ਬੱਚੇ ਨੇ ਉਹ ਉਸ ਤੋਂ ਕੁਝ ਸਿੱਖਿਆ ਲੈ ਸਕਣ। ਤੁਹਾਡੇ ਮੁਤਾਬਕ ਕੀ ਸਿੱਖਾਂ ਨੂੰ ਆਪਣੇ ਯੋਧਿਆਂ ਦੇ ਉੱਤੇ ਫਿਲਮਾਂ ਬਣਾਉਣੀਆਂ ਚਾਹੀਦੀਆਂ ਨੇ ਕਿ ਨਹੀਂ?
ਦੇਖੋ, ਜਿਹੜੀ ਫਿਲਮ ਹੈ ਉਹ ਨਹੀਂ ਬਣਨੀ ਚਾਹੀਦੀ। ਜਿਵੇਂ ਗੁਰੂ ਪਰਿਵਾਰ ਹੈ ਔਰ ਜਿਹੜੇ ਮਹਾਨਤਮ ਸਿੱਖ ਨੇ, ਬਾਬਾ ਬੁੱਢਾ ਜੀ ਨੇ, ਭਾਈ ਗੁਰਦਾਸ ਜੀ ਨੇ, ਜਿਹੜੇ ਇਹੋ ਜਿਹੇ ਸਿੱਖ ਨੇ, ਭਾਈ ਮਨੀ ਸਿੰਘ ਜੀ ਨੇ, ਇਹਨਾਂ ਉੱਤੇ ਨਹੀਂ ਬਣਾਉਣੀ ਚਾਹੀਦੀ।
ਅੱਛਾ ਜੀ।
ਪਰੰਤੂ ਬਾਬਾ ਬੰਦਾ ਸਿੰਘ ਬਹਾਦਰ ਹੈ ਜਾਂ Hari Singh Nalwa ਵਰਗੇ ਜਰਨੈਲ ਨੇ, ਮਹਾਰਾਜਾ ਰਣਜੀਤ ਸਿੰਘ ਹੈ, ਇਹਨਾਂ ਨੂੰ ਅਗਰ ਠੀਕ ਤਰੀਕੇ ਨਾਲ ਪੇਸ਼ ਕੀਤਾ ਜਾਏ ਤੇ ਇਹਦੇ 'ਚ ਕੀ ਪ੍ਰੋਬਲਮ ਹੈ?
ਹੂੰ
ਉਹ ਕੋਈ ਉਹ ਕੋਈ ਉਹ ਕੋਈ ਰੱਬ ਦੇ ਅਵਤਾਰ ਨਹੀਂ ਹੈ, ਉਹ ਤਾਂ ਯੋਧੇ ਨੇ।
ਮੈਂ ਸਿੰਘ ਸਾਹਿਬ ਦਾ ਬਿਆਨ ਸੁਣਿਆ, ਜਿਹੜੇ ਸਾਡੇ ਹੁਣ ਮੌਜੂਦਾ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਨੇ ਉਹ ਉਹਨਾਂ ਦਾ ਬਿਆਨ ਸੁਣ ਰਿਹਾ ਸੀ।
ਹਾਂਜੀ, ਹਾਂਜੀ, ਜੀ,
ਉਹਨਾਂ ਨੇ ਇੱਕ ਗੱਲ ਕੀਤੀ, ਕਹਿੰਦੇ ਵੀ ਮੈਨੂੰ ਇਹ ਬੜਾ ਚੰਗਾ ਲੱਗਦਾ ਕਿ Hari Singh ਨਲੂਏ ਦੇ ਬਾਰੇ ਗੱਲ ਚੱਲੀ ਕਿ Hari Singh Nalwa ਸਾਡਾ ਨਾਇਕ ਹੈ, ਪਰ ਇੱਕ ਐਕਟਰ ਹੈ Akshay Kumar, Akshay Kumar ਨੇ ਇਹ ਬਿਆਨ ਦਿੱਤਾ ਕਿ ਮੇਰੀ ਇੱਕ ਮਨ ਦੀ ਇੱਛਾ ਹੈ ਕਿ ਮੈਂ Hari Singh ਨਲੂਏ ਦੇ ਉੱਤੇ ਫਿਲਮ ਬਣਾਵਾਂਗਾ।
ਹੂੰ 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 ਹੂੰ
ਪਰ ਸਿੰਘ ਸਾਹਿਬ ਕਹਿੰਦੇ ਕਿ ਮੈਨੂੰ ਬੜੀ ਹੈਰਾਨਗੀ ਹੁੰਦੀ, ਨਿਰਾਸ਼ਾ ਹੁੰਦੀ ਹੈ ਕਿ ਉਹ ਉਸ ਯੋਗ ਹੀ ਨਹੀਂ ਹੈ ਕਿ ਸਾਡੇ ਉਸ ਸਰਦਾਰ ਦਾ ਰੋਲ ਅਦਾ ਕਰ ਲਵੇ, ਫਿਰ ਕਿਵੇਂ ਬਣੇਗੀ ਇਹ?
ਦੇਖੋ, ਪ੍ਰਾਣ ਜਿਹੜਾ ਹੈ ਉਹ ਕਈ ਵਾਰੀ ਵਿਲਨ ਦਾ ਰੋਲ ਕਰਦਾ ਹੁੰਦਾ ਸੀ, ਉਹ ਵਿਲਨ ਤੇ ਨਹੀਂ ਸੀ,
ਹੂੰ ਬਿਲਕੁਲ ਠੀਕ ਹੈ।
ਉਹ ਤੇ ਰੋਲ ਕਰ ਰਿਹਾ ਨਾ। Hari Singh Nalwa ਤਾਂ ਕੋਈ ਨਹੀਂ ਬਣ ਸਕਦਾ, ਅਕਾਲੀ ਫੂਲਾ ਸਿੰਘ ਕੋਈ ਜਥੇਦਾਰ ਨਹੀਂ ਬਣ ਸਕਦਾ, ਉਹ ਤਾਂ ਨਹੀਂ ਬਣ ਸਕਦੇ।
ਨਹੀਂ ਬਣ ਸਕਦਾ। ਹੂੰ
ਪਰੰਤੂ ਕਿਸੇ ਯੋਧੇ ਨੂੰ ਆਪਣੀ ਆਪਣੀਆਂ ਸੰਤਾਨਾਂ ਤੱਕ ਆਪਣੇ ਸੂਰਬੀਰਾਂ ਦੀਆਂ ਕਥਾ ਕਹਾਣੀਆਂ ਜਿਸ ਤਰੀਕੇ ਨਾਲ ਵੀ ਪਹੁੰਚਣ, ਉਹਦੇ 'ਚ ਮਾੜਾ ਕੀ ਹੈ? ਅਸੀਂ ਸਾਡੀ ਪ੍ਰੋਬਲਮ ਕਿੱਥੇ ਹੈ? ਬਾਣੀ ਨਹੀਂ ਪੜ੍ਹਨ ਦੇਣੀ, ਗੁਟਕੇ ਖੋਹ ਲੈਣੇ ਨੇ ਸਤਿਕਾਰ ਦੇ ਨਾਂ ਤੇ।
ਜੀ।
ਕੋਈ ਬੱਚਿਆਂ ਨੂੰ ਇਨਫੋਰਮੇਸ਼ਨ ਜਿਤਨੀ ਹੈ, ਜਿੱਥੋਂ ਜਿੱਥੋਂ ਬੰਦ ਕਰ ਸਕਦੇ ਹੋ, ਉਹ ਅਸੀਂ ਬੰਦ ਕਰਨੇ ਆ ਪਏ।
ਇਸ ਕਰਕੇ ਫਿਲਮਾਂ ਜਿਹੜੀਆਂ ਨੇ ਯੋਧਿਆਂ ਤੇ ਸੂਰਬੀਰਾਂ ਤੇ, ਹੁਣ ਹੁਣ ਯੋਧਾ ਸੂਰਬੀਰ Hari Singh Nalwa ਤਾਂ ਵਾਪਸ ਆਏਗਾ ਨਹੀਂ ਕਿ ਤੁਸੀਂ ਉੱਤੇ ਫਿਲਮ ਬਣਾ ਲਓ।
ਠੀਕ ਹੈ ਜੀ।
ਉਹ ਤਾਂ ਕਿਸੇ ਨਾ ਕਿਸੇ ਨੂੰ ਰੋਲ ਕਰਨਾ ਪਏਗਾ, ਉਹ ਰੋਲ ਉਹ ਕਰ ਸਕੇਗਾ ਜਿਹੜਾ ਐਕਸਪਰਟ ਹੋਏਗਾ।
ਹੂੰ
ਇਸ ਕਰਕੇ ਤੁਸੀਂ Akshay Kumar ਨੂੰ ਕੋਈ Hari Singh Nalwa ਤੇ ਨਹੀਂ ਕੱਲ ਕਹਿਣ ਲੱਗਾ, ਕੋਈ Hari Singh Nalwa ਤੇ ਨਹੀਂ ਕਹਿਣ ਲੱਗਾ।
ਨਹੀਂ ਕਹਿਣਾ।
Akshay Kumar Akshay Kumar ਰਹਿਣਾ, Hari Singh Nalwa Hari Singh Nalwa. ਉਹਨੇ ਤੇ ਉਹਦਾ ਭੇਸ ਪਹਿਨਣਾ, ਮੈਸੇਜ ਦੇ ਕੇ Hari Singh Nalwa ਐਸੇ ਉਹਨੇ ਵਿਡਰਾ ਕਰ ਲੈਣਾ ਆਪਣੇ ਆਪ ਨੂੰ। ਇਸ ਕਰਕੇ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ ਕਿ ਸਿੱਖੀ ਦਾ ਪ੍ਰਚਾਰ ਦੇ ਜਿਤਨੇ ਸਾਧਨ ਨੇ ਉਹ ਸਾਰੇ ਬੰਦ ਨਹੀਂ ਕਰਨੇ ਚਾਹੀਦੇ।
ਹੂੰ
ਅਸੀਂ ਹੁਣ ਇੱਥੇ ਬੈਠੇ ਹਾਂ, ਅਸੀਂ ਬੋਲਦੇ ਹਾਂ, ਗੁਰੂ ਦੀਆਂ ਗੱਲਾਂ ਕਰਨੇ ਹਾਂ, ਗੁਰੂ ਦੀ ਬਾਣੀ ਲੋਕਾਂ ਨੂੰ ਸੁਣਾਉਂਦੇ ਹਾਂ ਤੇ ਅਸੀਂ ਗੁਰੂ ਬਣ ਗਏ।
ਬਿਲਕੁਲ ਠੀਕ ਹੈ। ਠੀਕ ਹੈ।
ਹੁਕਮਨਾਮਾ ਲੈਂਦੇ ਹਾਂ, ਅਸੀਂ ਗੁਰੂ ਬਣ ਗਏ।
ਠੀਕ ਹੈ।
ਗੁਰੂ ਤਾਂ ਨਹੀਂ ਬਣ ਸਕਦੇ ਅਸੀਂ, ਅਸੀਂ ਤੇ ਉਹਨਾਂ ਦਾ ਵਚਨ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਹੂੰ ਹੂੰ
Akshay Kumar ਜਿਵੇਂ ਇੱਕ ਗ੍ਰੰਥੀ ਸਿੰਘ ਗੁਰੂ ਨਾਨਕ ਦੇਵ ਦੀ ਬਾਣੀ, ਗੁਰੂ ਅੰਗਦ ਦੇਵ ਦੀ ਬਾਣੀ, ਗੁਰੂ ਅਮਰਦਾਸ ਦੀ, ਗੁਰੂ ਤੇਗ ਬਹਾਦਰ ਦੀ, ਗੁਰੂ ਅਰਜਨ ਦੇਵ ਦੀ ਬਾਣੀ ਲੋਕਾਂ ਨੂੰ ਪੜ੍ਹ ਕੇ ਸੁਣਾ ਰਿਹਾ ਹੈ, ਉਹ ਹੁਣ ਗੁਰੂ ਵਰਗਾ ਥੋੜਾ ਹੋ ਗਿਆ, ਗੁਰੂ ਅਰਜਨ ਦੇਵ ਤੇ ਨਹੀਂ ਬਣ ਗਿਆ ਨਾ।
ਬਿਲਕੁਲ ਠੀਕ।
ਇਸ ਕਰਕੇ ਉਸ ਦਾ ਤੇ ਇੱਕ ਰੋਲ ਹੈ ਕਿ ਉਸਨੇ ਬਾਣੀ ਪੜ੍ਹ ਕੇ ਮਹਾਰਾਜ ਦੀ ਲੋਕਾਂ ਨੂੰ ਸੁਣਾਣੀ ਹੈ ਕਿ ਗੁਰੂ ਜੀ ਇਹ ਕਹਿੰਦੇ ਸਨ।
ਹੂੰ
ਜਿਹੜਾ ਇੱਕ ਐਕਟਰ ਹੈ ਉਸਨੇ ਸਿਰਫ ਇਹ ਸੰਦੇਸ਼ ਦੇਣਾ ਕਿ ਭਾਈ Hari Singh Nalwa ਐਸਾ ਸੀ ਸਾਡਾ ਜਰਨੈਲ। ਉਹਨੇ ਉਸਨੇ ਉਸਨੇ ਆਪਣੇ ਆਪ ਨੂੰ ਉਸ ਹੁਣ ਜੇ ਉਹ ਕਹੇ ਮੈਂ Hari Singh Nalwa ਵਾਂ ਫੇਰ ਤੇ ਇਤਰਾਜ਼ ਕਰੀਏ, ਪਰੰਤੂ ਜੇ ਉਹ ਕਹੇ ਮੈਂ ਉਹਦਾ ਰੋਲ ਕਰ ਰਿਹਾ, ਮੈਂ ਉਹਦੀ ਪ੍ਰੋਜੈਕਸ਼ਨ ਕਰਨੀ ਹੈ ਸਮਾਜ ਦੇ ਵਿੱਚ, ਤਾਂ ਇਸ ਨੂੰ ਰੋਕਣਾ ਬਹੁਤ ਹੀ ਮੈਂ ਸਮਝਦਾ ਸਾਡੀ ਬਦਕਿਸਮਤੀ ਹੈ।
ਹੂੰ ਉਹ ਰੋਲ ਤੱਕ ਉਹਨੂੰ ਸੀਮਤ ਰੱਖੀਏ ਉਹਨੂੰ। ਠੀਕ ਹੈ। ਅਸੀਂ ਦੇਖਦੇ ਹਾਂ ਕਿ ਅਮਰੀਕਾ ਦੇ ਵਿੱਚ ਜਿਹੜਾ ਮੀਡੀਆ ਵਾ ਉਹਦੇ ਤੇ ਯਹੂਦੀਆਂ ਦਾ ਕਬਜ਼ਾ ਵਾ, ਔਰ ਯਹੂਦੀ ਸਮਾਜ ਇਸ ਤਰੀਕੇ ਦੇ ਨਾਲ ਪ੍ਰੋਜੈਕਸ਼ਨ ਕਰ ਰਿਹਾ ਕਿ ਮੈਂ ਦੇਖਦਾ ਜਦੋਂ ਹਾਲੀਵੁੱਡ ਦੀ ਫਿਲਮ ਦੇਖਦੇ ਆ ਨਾ ਅਸੀਂ, ਇਹ ਦੇਖਿਆ ਜਾਂਦਾ ਕਿ ਹਾਲੀਵੁੱਡ ਦੀ ਫਿਲਮ ਦੇ ਵਿੱਚ ਸਮੁੰਦਰ 'ਚ ਅੱਗ ਲੱਗ ਜਾਂਦੀ ਆ।
ਹੂੰ ਹਾਂਜੀ ਹੂੰ
ਹੁਣ ਸਮੁੰਦਰ 'ਚ ਅੱਗ ਤਾਂ ਲੱਗ ਨਹੀਂ ਸਕਦੀ, ਪਰ ਜਦੋਂ ਬਾਈਬਲ 'ਚ ਜਾਂਦੇ ਆ, ਓਲਡ ਟੈਸਟਾਮੈਂਟ 'ਚ ਜਾਂਦੇ ਆ, ਤਾਂ ਓਲਡ ਟੈਸਟਾਮੈਂਟ 'ਚ ਸਾਨੂੰ ਇਹੋ ਜਿਹੀਆਂ ਕਹਾਣੀਆਂ ਮਿਲਦੀਆਂ ਨੇ ਜਿਹਦੇ ਵਿੱਚ ਇਹ ਕਿਹਾ ਵੀ ਸਮੁੰਦਰਾਂ 'ਚ ਅੱਗ ਲੱਗ ਗਈ।
ਬਿਲਕੁਲ
ਹੁਣ ਉਹਨਾਂ ਨੇ ਸਮੁੰਦਰਾਂ 'ਚ ਅੱਗ ਲੱਗੀ ਨੂੰ ਇਸ ਤਰੀਕੇ ਨਾਲ ਪ੍ਰੋਜੈਕਸ਼ਨ ਆਪਣੀ ਫਿਲਮਾਂ 'ਚ ਕਰਤਾ ਕਿ ਉਹ ਬੱਚੇ ਵੀ ਦੇਖ ਰਹੇ ਨੇ। ਹੁਣ ਉਹ ਫਿਰ ਹੋ ਸਕਦਾ ਕਿ ਉਸ ਜਿਹੜੀ ਉਹਨਾਂ ਦੀ ਓਲਡ ਟੈਸਟਾਮੈਂਟ ਆ ਉਹਨੂੰ ਪੜ੍ਹਨ ਵੀ ਫਿਰ ਉਹ।
ਬਿਲਕੁਲ ਪੜ੍ਹਨਗੇ ਕੀ ਇਹ ਕਿ ਦੇਖੋ, ਪੜ੍ਹਨ ਦੀ ਇੱਕ ਤੇ ਰੁਚੀ ਘਟ ਗਈ ਹੈ, ਸਮੱਗਰੀ ਤਾਂ ਸਭ ਕਿਤਾਬਾਂ ਲਿਖੀਆਂ ਨੇ, ਪੜ੍ਹਨ ਲਈ ਕਿਸੇ ਕੋਲ ਵਕਤ ਨਹੀਂ, ਬੱਚੇ ਵੀ ਨੇ ਉਹਨਾਂ ਦਾ ਆਪਣਾ ਸਿਲੇਬਸ ਵਿੱਚ ਹੀ ਉਲਝੇ ਰਹਿੰਦੇ ਨੇ, ਆਪਣੇ ਫਿਊਚਰ 'ਚ ਆਪਣੇ ਕੈਰੀਅਰ 'ਚ ਉਲਝੇ ਰਹਿੰਦੇ ਨੇ।
ਸੋ ਬਿਲਕੁਲ ਠੀਕ ਹੈ। ਹੂੰ ਬਿਲਕੁਲ ਬਿਲਕੁਲ ਠੀਕ।
ਫਿਲਮ ਜਿਹੜੀ ਹੈ ਇਹਦੇ ਨਾਲ ਤੁਸੀਂ ਹਿਸਟਰੀ ਬੜੇ ਚੰਗੇ ਤਰੀਕੇ ਨਾਲ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਹੂੰ
ਇਸ ਕਰਕੇ ਇਸ ਨੂੰ ਰੋਕਣਾ ਇਹ ਮੈਂ ਨਹੀਂ ਸਮਝਦਾ ਕਿ ਕੋਈ ਚੰਗੀ ਗੱਲ ਹੈ।
ਹੂੰ ਠੀਕ ਹੈ ਜੀ, ਬਿਲਕੁਲ ਠੀਕ।
ਇਹ ਤਾਂ ਕੱਲ੍ਹ ਨੂੰ ਸਿੱਖ ਫੌਜੀ ਜਿਹੜਾ, ਤੁਸੀਂ ਕਹੋਗੇ ਤੇ Akshay Kumar ਦਾੜ੍ਹੀ ਲਾ ਕੇ ਸਿੱਖ ਫੌਜੀ ਕਿਉਂ ਬਣ ਗਿਆ?
ਹੂੰ ਹੁਣ ਕੇਸਰੀ ਫਿਲਮ ਉਹਦੀ ਆਈ ਸੀ ਹਾਂ ਕਿ
ਉਹ ਅਸੀਂ ਇਹ ਸਾਨੂੰ ਇੱਕੋ ਹੀ ਹੈ, ਜਿਹੜੀਆਂ ਪਰਮ ਪਵਿੱਤਰ ਸਾਡੀਆਂ ਹਸਤੀਆਂ ਨੇ, ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਗੁਰੂ ਸਾਹਿਬਾਨ ਦੇ ਪਰਿਵਾਰ ਹੈ ਤੇ ਹੋਰ ਸਾਡੇ 'ਚ ਜਿਹੜੇ ਸਾਹਿਬਜ਼ਾਦੇ ਨੇ, ਸਾਡੇ ਬਾਬਾ ਬੁੱਢਾ ਜੀ ਨੇ, ਭਾਈ ਗੁਰਦਾਸ ਜੀ ਨੇ, ਇਹਨਾਂ ਸਨਮਾਨਿਤ ਹਸਤੀਆਂ ਨੂੰ ਅਸੀਂ ਇਹਨਾਂ ਦਾ ਰੋਲ ਨਹੀਂ ਕੋਈ ਕਰ ਸਕਦਾ।
ਬਿਲਕੁਲ ਠੀਕ ਹੈ। ਦੇ ਉੱਤੇ ਨਹੀਂ ਬਣਨੇ ਚਾਹੀਦੇ, ਨਹੀਂ ਕਰਨਾ।
ਬਾਕੀ ਜਿਹੜੇ ਇਹ ਤਾਂ ਜਰਨੈਲ ਨੇ, ਇਹ ਤਾਂ ਬਹਾਦਰ ਸੂਰਬੀਰ ਨੇ, ਇਹ ਇਹ ਇਹਨਾਂ ਨੂੰ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਇਹਨਾਂ ਕੋਲੋਂ ਕੋਈ ਭੁੱਲ ਨਹੀਂ ਸੀ ਹੁੰਦੀ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਇਹ ਵੀ ਨਹੀਂ ਕਹਿ ਸਕਦੇ ਕਿ ਭੁੱਲ ਭੁੱਲ ਨਹੀਂ ਸੀ ਹੁੰਦੀ, ਇਹਨਾਂ ਕੋਲ ਭੁੱਲਾਂ ਵੀ ਹੁੰਦੀਆਂ ਸਨ।
ਹਾਂ ਹਾਂ ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਬਾਬਾ ਬੰਦਾ ਸਿੰਘ ਬਹਾਦਰ ਨੇ ਕੋਤਵਾਲ ਨੂੰ ਇਹ ਜਵਾਬ ਦਿੱਤਾ ਸੀ, ਉਹਨੇ ਕਿਹਾ ਭਾਈ ਜਦੋਂ ਅਸੀਂ ਦੁਸ਼ਟਾਂ ਨੂੰ ਸੋਧਿਆ ਹੈ ਤਾਂ ਕਈ ਵਿਚਾਰੇ ਨਿਰਦੋਸ਼ ਮਾਰੇ ਗਏ ਸਾਡੇ ਹੱਥ।
ਹੂੰ
ਹੁਣ ਤੁਸੀਂ ਸਾਡਾ ਗੁਰੂ ਨਹੀਂ ਚਾਹੁੰਦਾ ਕਿ ਮੈਂ ਕਲੰਕ ਲੈ ਕੇ ਆਵਾਂ ਉਹਨਾਂ ਨਿਰਦੋਸ਼ਾਂ ਦਾ, ਇਸ ਕਰਕੇ ਹੁਣ ਜਦੋਂ ਤੁਸੀਂ ਮੈਨੂੰ ਤਸੀਹੇ ਦਿਓਗੇ ਤੇ ਮੇਰੇ ਉਹ ਪਾਪ ਧੋਤੇ ਜਾਣਗੇ ਤੇ ਮੈਂ ਸੁਰਖਰੂ ਹੋ ਕੇ ਜਾਵਾਂਗਾ।
ਬਿਲਕੁਲ ਠੀਕ ਹੈ,
ਇਸ ਕਰਕੇ ਭੁੱਲਾਂ ਗਲਤੀਆਂ ਯੋਧਿਆਂ ਕੋਲੋਂ ਹੁੰਦੀਆਂ ਨੇ।
ਬਿਲਕੁਲ।
ਯੋਧਿਆਂ ਦਾ ਆਚਰਣ ਜਿਵੇਂ ਦਾ ਇੱਕ ਸਾਧ ਦਾ ਅਸੀਂ ਉਹ ਮੰਨ ਨਹੀਂ ਸਕਦੇ ਕਿ ਉਹਦਾ ਆਚਰਣ ਹੋਵੇਗਾ।
ਹੂੰ
ਉਸ ਨੂੰ ਉਸ ਨੂੰ ਤੇ ਯੁੱਧ ਵਿੱਚ ਯੁੱਧ ਵਿੱਚ ਲੜਨਾ ਹੈ, ਯੁੱਧ ਵਿੱਚ ਲੜਨ ਵਾਸਤੇ ਉਹਦਾ ਵਿਵਹਾਰ ਵੱਖਰਾ ਹੋਵੇਗਾ। ਇਸੇ ਕਰਕੇ ਜਿਹੜੇ ਖਾਲਸਾ ਦਲ ਨੇ ਜਿਸੇ ਨੇ ਤੇ ਬੱਕਰੇ ਝਟਕਾਉਂਦੇ ਨੇ, ਕਿਉਂਕਿ ਕਿਉਂਕਿ ਉਹਨਾਂ ਦਾ ਕੰਮ ਉਸ ਟਾਈਪ ਦਾ ਹੈ, ਉਹਨਾਂ ਦਾ ਜਿਹੜਾ ਫਰਜ਼ ਉਹਨਾਂ ਸਮਾਜ ਦਾ ਲਿਆ ਹੋਇਆ ਹੈ ਉਸ ਤਰੀਕੇ ਦਾ।
ਹੂੰ
ਇਸ ਕਰਕੇ ਯੋਧਿਆਂ ਨੂੰ ਪੇਸ਼ ਕਰਨਾ ਇਹ ਤੇ ਸਾਨੂੰ ਚਾਹੀਦਾ ਕਿ ਜਿੰਨੇ ਸਾਡੇ ਸੂਰਬੀਰ ਯੋਧੇ ਮਹਾਨ ਹੋਏ ਨੇ, ਨਵਾਬ ਕਪੂਰ ਸਿੰਘ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ, ਇਹਨਾਂ ਦੀ ਸੂਰਬੀਰਤਾ ਦੀਆਂ ਕਹਾਣੀਆਂ ਅਸੀਂ ਲੋਕਾਂ ਤੱਕ ਪਹੁੰਚਾਈਏ।
ਬਿਲਕੁਲ ਪਹੁੰਚਾਈਏ। ਹਾਂ
ਦੇਖੋ ਅਸੀਂ ਯੁੱਧ ਕਿਵੇਂ ਲੜੇ ਸਨ,
ਹੂੰ
ਕਿੰਨੇ ਕੁ ਵਿਵੇਕੀ ਸਾਡੇ ਜਿਹੜੇ ਸਨ ਉਹ ਬੰਦੇ ਸਨ ਜਿਨ੍ਹਾਂ ਸੌ ਸਾਲ ਜਿਹੜਾ ਸੰਘਰਸ਼ ਕੀਤਾ ਹੈ।
ਹੂੰ ਜ਼ਕਰੀਆ ਖਾਨ।
ਜ਼ਕਰੀਆ ਖਾਨ ਜ਼ਕਰੀਆ ਖਾਨ ਕਮਿਟਮੈਂਟ ਕਰਕੇ ਆਇਆ ਸੀ ਕਿ ਸਿੱਖ ਨਹੀਂ ਛੱਡਾਂਗਾ ਮੈਂ ਪੰਜਾਬ 'ਚ ਕੋਈ।
ਹਾਂ ਹੂੰ
ਉਸਨੇ ਵੀਹ ਹਜ਼ਾਰ ਸੈਨਿਕ ਸਿਰਫ ਸਿੱਖਾਂ ਨੂੰ ਮਾਰਨ ਵਾਸਤੇ ਭਰਤੀ ਕਰ ਲਿਆ।
ਅੱਛਾ ਜੀ।
ਸਿੱਖਾਂ ਵਿਰੁੱਧ ਬੜਾ ਲੜਿਆ, ਬੜੇ ਸਿੱਖ ਮਾਰੇ ਉਸਨੇ, ਸਿੱਖਾਂ ਦਾ ਬੜਾ ਸ਼ਿਕਾਰ ਕੀਤਾ। ਪਰੰਤੂ ਕੀ ਸੀ, ਅਜੇ ਸਿੱਖ ਉਸ ਵੇਲੇ ਸਿੱਖਾਂ ਦੀ ਤਾਕਤ ਵੀ ਖਿੰਡ ਪੁੰਡ ਗਈ ਸੀ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ।
ਹੂੰ
ਥੋੜ੍ਹੇ ਜਿਹੇ ਦੋ ਤਿੰਨ ਹਜ਼ਾਰ ਹੀ ਜਿਹੜਾ ਸੀ ਦਲ, ਕੋਈ ਸੌ ਦਾ ਦਲ ਹੁੰਦਾ ਸੀ, ਕੋਈ ਦੋ ਤਿੰਨ ਹਜ਼ਾਰ ਦਾ, ਛੋਟੇ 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 ਦਲ ਰਹਿ ਗਏ ਸੀ। ਹੁਣ ਸਿੱਖਾਂ ਨੇ ਹੋਇਆ ਕੀ ਕਿ ਸਿੱਖਾਂ ਨਾਲ ਲੜਦਿਆਂ ਲੜਦਿਆਂ ਖਜ਼ਾਨਾ ਖਾਲੀ ਹੋ ਗਿਆ।
ਹੂੰ
ਸੈਂਟਰ ਗਵਰਨਮੈਂਟ ਨੇ, ਬਾਦਸ਼ਾਹ ਨੇ ਮੈਸੇਜ ਭੇਜਿਆ ਵੀ ਇਸ ਸਾਲ ਦਾ ਟੈਕਸ ਨਹੀਂ ਆਇਆ।
ਹੂੰ
ਹੁਣ ਟੈਕਸ ਇਕੱਠਾ ਕਰਨ ਵਾਸਤੇ ਉਹਨੇ ਫੌਜ ਲਾਈ ਕਿ ਭਾਈ ਤੁਸੀਂ ਲੋਕਾਂ ਨੂੰ ਲੁੱਟੋ, ਖੋਵੋ, ਜੋ ਮਰਜ਼ੀ ਕਰੋ, ਪੈਸੇ ਇਕੱਠੇ ਕਰੋ, ਬਾਦਸ਼ਾਹ ਨੂੰ ਪਹੁੰਚਾਣੇ।
ਜਦੋਂ ਖਜ਼ਾਨਾ, ਹੁਣ ਖਜ਼ਾਨਾ ਤਾਂ ਲਿਜਾਣਾ ਪੈਂਦਾ ਹੁੰਦਾ ਸੀ, ਹੁਣ ਇਹ ਤਾਂ ਹੈ ਨਹੀਂ ਵਿੱਚੋਂ ਇੰਟਰਨੈਟ ਤੇ ਬੈਠ ਕੇ ਟ੍ਰਾਂਜੈਕਸ਼ਨ ਕਰ ਦੇਣੀ ਹੈ।
ਬਿਲਕੁਲ। ਹੂੰ ਹੂੰ
ਜਦੋਂ ਖਜ਼ਾਨਾ ਲਾਹੌਰ ਤੋਂ ਨਿਕਲਿਆ ਤੇ ਸਿੱਖਾਂ ਨੂੰ ਪੈਸੇ ਚਾਹੀਦੇ ਸਨ, ਉਹਨਾਂ ਕਿਹਾ ਲਓ ਵੀ ਸ਼ਿਕਾਰ ਜਾ ਰਿਹਾ।
ਹੂੰ
ਹੁਣ ਫੌਜ ਜਾ ਰਹੀ ਨਾਲ,
ਬਿਲਕੁਲ ਠੀਕ ਹੈ।
ਉਹਨਾਂ ਇੱਕ ਸਕੀਮ ਬਣਾਈ, ਦੋ ਦਲ ਬਣਾਏ।
ਹੂੰ
ਇੱਕ ਦਲ ਜਿਹੜਾ ਹੈ ਉਹ ਜਿਹੜਾ ਵੱਡਾ ਦਲ ਸੀ ਜਿਹਨੇ ਖਜ਼ਾਨਾ ਲੁੱਟਣਾ ਸੀ, ਉਹ ਦੂਜੇ ਪਾਸੇ ਉਹਨੇ ਦੂਜੇ ਪਾਸੇ ਹਮਲਾ ਕਰਨਾ ਸੀ। ਇੱਕ ਨੇ ਸਾਹਮਣੇ ਹਮਲਾ ਕਰ ਦਿੱਤਾ। ਹਮਲਾ ਕੀਤਾ ਤੇ ਹਮਲਾ ਕਰਕੇ ਦੌੜ ਪਿਆ। ਜਦੋਂ ਦੌੜ ਪਿਆ ਤੇ ਉਹ ਫੌਜ ਉਹਨਾਂ ਦੇ ਪਿੱਛੇ ਲੱਗ ਗਈ, ਪਿੱਛੇ ਥੋੜੇ ਜਿਹੇ ਬੰਦੇ ਰਹਿ ਗਏ। ਦੂਜੇ ਦਲ ਨੇ ਕੀਤਾ ਹਮਲਾ ਤੇ ਖਜ਼ਾਨਾ ਲੁੱਟ ਕੇ ਲੈ ਗਿਆ।
ਠੀਕ ਹੈ,
ਇਸ ਤਰੀਕੇ ਦੀਆਂ ਇਹ ਚੀਜ਼ਾਂ ਜਿਹੜੀਆਂ ਨੇ, ਜੇ ਅਸੀਂ ਆਪਣੇ ਬੱਚਿਆਂ ਤੱਕ ਨਹੀਂ ਪਹੁੰਚਾ ਸਕਦੇ ਤੇ ਕਹੀਏ ਫਿਲਮਾਂ ਦੀ ਲੋੜ ਨਹੀਂ ਤੇ ਇਹ ਪਹੁੰਚਾਉਣ ਦੀ ਲੋੜ ਨਹੀਂ, ਤੇ ਮੈਂ ਸਮਝਦਾ ਇਹ ਬਹੁਤ ਵੱਡੀ ਡਿਸਸਰਵਿਸ ਹੈ Sikhism ਤੇ।
ਬਿਲਕੁਲ ਠੀਕ ਹੈ। ਹਾਂਜੀ। ਅੱਛਾ ਪ੍ਰੋਫੈਸਰ ਸਾਹਿਬ, ਇੱਕ ਮੈਂ ਤੁਹਾਨੂੰ ਚਾਹਾਂਗਾ ਕਿ ਇੱਕ ਇਸ ਵਿਸ਼ੇ ਦੇ ਉੱਤੇ ਵੀ ਤੁਹਾਡੇ ਵਿਚਾਰ ਮੈਂ ਚਾਹਾਂ ਬਹੁਤ ਜ਼ਰੂਰੀ ਨੇ ਕਿ ਸਾਡਾ ਇੱਕ ਬੜਾ ਵੱਡਾ ਇਤਿਹਾਸ ਆ, ਵਿਰਸਾ ਵਾ, ਜਿਹਨੂੰ ਅਸੀਂ ਕਹਿੰਦੇ ਕਿ ਸਾਡੇ ਵਿਰਾਸਤ ਦੇ ਅਸੀਂ ਮਾਲਕ ਆ, ਕਿ ਸਾਡਾ ਇੱਕ ਇਤਿਹਾਸ ਹੈ ਕਿ ਸਾਡੇ ਜਥੇਦਾਰ ਨੇ, ਸਾਡੇ ਪੰਜ ਸਿੱਖ ਪੰਜ ਸਿੰਘ ਸਾਹਿਬਾਨ ਲਾਏ ਜਾਂਦੇ ਨੇ।
ਜੀ ਜੀ।
ਠੀਕ ਹੈ ਜੀ। ਇਹ ਪੰਜ ਹੁਣ ਪਿੱਛੇ ਜੇ ਐਸਜੀਪੀਸੀ ਨੇ ਪੰਥਕ ਵਿਦਵਾਨਾਂ ਤੋਂ ਇਹ ਸੁਝਾਅ ਵੀ ਮੰਗੇ ਨੇ ਕਿ ਇਹ ਕਿਵੇਂ ਲਾਏ ਜਾਣੇ ਚਾਹੀਦੇ ਨੇ, ਇਹਨਾਂ ਦੇ ਕੀ ਨਿਯਮ ਨੇ। ਕੀ ਇਹ ਬਹੁਤ ਪਹਿਲਾਂ ਨਹੀਂ ਸੀ ਸੋਚ ਲੈਣਾ ਚਾਹੀਦਾ, ਜਾਂ ਇਹ ਜੇ ਕਾਰਨ ਕੀ ਬਣ ਗਏ ਕਿ ਹੁਣ ਉਹਨਾਂ ਨੂੰ ਇਹ ਨਿਯਮ ਬਣਾਉਣੇ ਪੈ ਰਹੇ ਨੇ?
ਇਸ ਕਰਕੇ ਕਿ ਪਹਿਲਾਂ ਸਿੱਖਾਂ ਦਾ ਉਸ ਪਾਸੇ ਧਿਆਨ ਨਹੀਂ ਸੀ ਪੰਥ ਦਾ, ਜਿਵੇਂ ਕਰੀ ਜਾਂਦੇ ਸੀ ਨੇਤਾ ਅਸੀਂ ਮੰਨੀ ਜਾਂਦੇ ਸੀ, ਉਹ ਆਪਣੀ ਮਨਮਰਜ਼ੀ ਦੇ ਬੰਦੇ ਲਗਾ ਲੈਂਦੇ ਸਨ ਤੇ ਉਹਨਾਂ ਤੋਂ ਮਨਮਰਜ਼ੀ ਦੇ ਕੰਮ ਕਰਵਾ ਲੈਂਦੇ ਸੀ।
ਹੂੰ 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 ਹੂੰ
ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਪੁਜਾਰੀ ਜਿਹਾ ਬਣਾ ਕੇ, ਕੌਮ ਦੇ ਆਗੂ ਨਹੀਂ। ਪਹਿਲੀ ਗੱਲ ਤੇ ਇਹ ਕਹਿੰਦੇ ਨੇ ਵੀ ਇਹ ਧਾਰਮਿਕ ਬੰਦੇ ਹਨ, ਜਥੇਦਾਰ ਧਾਰਮਿਕ ਬੰਦਾ ਨਹੀਂ ਹੈ, ਜਥਾ ਜਥੇਦਾਰ ਤਾਂ ਸਿੱਖਾਂ ਦੀ ਸਿਆਸਤ ਚਲਾਉਣ ਵਾਲੇ ਨੇ।
ਅੱਛਾ ਜੀ,
ਸਿੱਖ ਸਿਆਸਤ ਨੂੰ ਡਾਇਰੈਕਸ਼ਨ ਦੇਣ ਲਈ ਇਹ ਤਖਤ ਨੇ।
ਠੀਕ ਹੈ ਜੀ।
ਇਹ ਤਖਤ ਕੋਈ ਗੁਰਦੁਆਰਾ ਥੋੜ੍ਹਾ ਹੈ, ਇਹ ਤਾਂ ਤਖਤ ਨੇ।
ਹੂੰ
ਜਥੇਦਾਰ ਦਾ ਮਤਲਬ ਹੈ ਕੌਮ ਦਾ ਆਗੂ, ਜਿਸ ਨੇ ਕੌਮ ਨੂੰ ਲੀਡ ਕਰਨਾ ਹੈ।
ਹੂੰ
ਸਿੱਖੀ ਦਾ ਅਧਿਆਤਮਿਕ ਪ੍ਰਚਾਰ ਉਹ ਗ੍ਰੰਥੀਆਂ ਨੇ ਕਰਨਾ, ਦਰਬਾਰ ਸਾਹਿਬ ਦਾ ਉਹ ਮੁਖੀ, ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ।
ਦਰਬਾਰ ਸਾਹਿਬ, ਬਿਲਕੁਲ ਠੀਕ ਹੈ,
ਸੋ ਇਸ ਕਰਕੇ ਪਹਿਲਾਂ ਤੇ ਇਹ ਇਹਨਾਂ ਨੇ ਉਹਨਾਂ ਨੂੰ ਸੋਚਿਆ ਕਿ ਇਹ ਬਸ ਪੂਜਾ ਪਾਠ ਅਕਾਲ ਤਖਤ ਤੇ ਕਰਨ ਵਾਸਤੇ ਰਹਿਣ ਦਿੱਤਾ ਇਹਨਾਂ ਨੂੰ।
ਠੀਕ ਹੈ,
ਜਦੋਂ ਕਦੇ ਲੋੜ ਪਈ ਤੇ ਨਿਰੰਕਾਰੀਆਂ ਵਿਰੁੱਧ ਹੁਕਮਨਾਮਾ ਜਾਰੀ ਕਰਵਾ ਲਿਆ, ਆਪਣੀ ਮਰਜ਼ੀ ਦੇ ਹੁਕਮਨਾਮਾ ਜਾਰੀ ਕਰਵਾ ਲਿਆ।
ਵਰਤ ਲਾਂਗੇ ਨਾ।
ਤੋ ਇਸ ਕਰਕੇ ਸਿੱਖਾਂ ਦਾ ਧਿਆਨ ਨਹੀਂ ਗਿਆ। ਹੁਣ ਜਦੋਂ ਸਿੱਖਾਂ ਵੇਖਿਆ ਵੀ ਇਹ ਤੇ ਦੁਰਵਰਤੋਂ ਹੋ ਰਹੀ ਹੈ, ਹੁਣ ਪੰਥ ਜਾਗ ਪਿਆ ਹੈ। ਪੰਥ ਜਾਗ ਪਿਆ ਤੇ ਮਜਬੂਰੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਬੰਧ ਕਰਨਾ ਹੀ ਪਵੇਗਾ।
ਹੂੰ
ਮੈਂ ਜਿਹੜੇ ਸੁਝਾਅ ਦਿੱਤੇ ਨੇ, ਮੇਰਾ ਇਹ ਵੇ ਕਿ ਦਿੱਲੀ ਸਿੱਖ ਗੁਰਦੁਆਰਾ, ਪਹਿਲੀ ਗੱਲ ਤੇ ਵੇ ਕਿ ਇਹਦੇ ਵਾਸਤੇ ਐਪਲੀਕੇਸ਼ਨ ਮੰਗਣੀਆਂ ਚਾਹੀਦੀਆਂ ਨੇ।
ਅੱਛਾ ਜੀ।
ਪਰੰਤੂ ਜਿਹੜਾ ਐਪਲੀ ਹਾਂ ਹਾਂ ਐਪ ਅਕਾਲ ਤਖਤ ਦੇ ਜਥੇਦਾਰ ਵਾਸਤੇ ਐਮ ਏ ਹਿਸਟਰੀ ਜਾਂ ਐਮ ਏ ਰਿਲੀਜਨ ਤੇ ਜਾਂ ਐਮ ਏ ਪੋਲੀਟੀਕਲ ਸਾਇੰਸ, ਇਹ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਕੁਆਲੀਫਿਕੇਸ਼ਨ ਇਹ ਹੋਣੀ ਚਾਹੀਦੀ ਹੈ।
ਜਥੇਦਾਰ ਵਾਸਤੇ? ਜਥੇਦਾਰ ਵਾਸਤੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਸਤੇ। ਅੱਛਾ ਜੀ, ਬਿਲਕੁਲ ਠੀਕ ਹੈ।
ਦੂਜੀ ਗੱਲ ਕਿ ਚੰਗਾ ਵਕਤਾ ਹੋਣਾ ਚਾਹੀਦਾ ਹੈ ਔਰ ਜਿਸ ਨੂੰ ਹਿਸਟਰੀ ਦਾ, ਸਿੱਖੀ ਦਾ, ਸਿਧਾਂਤ ਦਾ ਪੂਰਾ ਗਿਆਨ ਹੋਵੇ, ਮਰਿਆਦਾ ਦਾ ਪੂਰਾ ਗਿਆਨ ਹੋਵੇ। ਫਿਰ ਉਸ ਦੀ ਜਿਹੜੀ ਉਹ ਜਾਂ ਦਿੱਲੀ ਗੁਰਦੁਆਰਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਟਨਾ ਸਾਹਿਬ ਜਾਂ ਕੋਈ ਜਿਹੜੀਆਂ ਸਾਡੀਆਂ ਹੋਰ ਸੰਸਥਾਵਾਂ, ਰਿਕਮੈਂਡੇਸ਼ਨ ਹੋਵੇ ਤਾਂ ਤਾਂ ਹੀ ਉਸ ਐਪਲੀਕੈਂਟ ਨੂੰ ਬੁਲਾਉਣਾ ਚਾਹੀਦਾ।
ਬਿਲਕੁਲ। ਅੱਛਾ ਜੀ,
ਫਿਰ ਉਹਦੀ ਨਿਯੁਕਤੀ ਦੇ ਵਿੱਚ ਟਕਸਾਲ ਵੀ ਸ਼ਾਮਲ ਹੋਣੀ ਚਾਹੀਦੀ ਹੈ, ਉਹਦੀ ਨਿਯੁਕਤੀ 'ਚ ਨਿਹੰਗਾਂ ਦਾ ਵੀ ਹੋਣਾ ਚਾਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੋਮੀਨੀ ਵੀ ਹੋਣ, ਤਖਤਾਂ ਦੇ ਵੀ ਹੋਣ, ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੋਵੇ।
ਕਮੇਟੀ ਬਣਾਉਣੀ ਚਾਹੀਦੀ ਹੈ ਇੱਕ ਸਾਰਿਆਂ ਦੀ।
ਹਾਂ, ਕਮੇਟੀ ਬਣਾ ਕੇ ਫਿਰ ਉਹਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ ਤੇ ਉਸ ਨੂੰ ਸੈਲਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਰਮ ਪ੍ਰਚਾਰ ਕਮੇਟੀ ਚੋਂ ਨਹੀਂ ਦੇਣੀ ਚਾਹੀਦੀ।
ਠੀਕ ਹੈ ਜੀ। ਅੱਛਾ ਜੀ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਨੂੰ ਗ੍ਰਾਂਟ ਦੇਵੇ, ਜਿਹਦੇ ਵਿੱਚੋਂ ਸਾਰਾ ਸਟਾਫ, ਸਾਰਾ ਸੈਕਟਰੀਏਟ ਜਿਹੜਾ ਹੈ ਉਹ ਤਨਖਾਹ ਉੱਥੋਂ ਦਿੱਤੀ ਜਾਵੇ ਤੇ ਸਿੱਖ ਜਿਹੜੇ ਨੇ ਸਿੱਧਾ ਅਕਾਲ ਤਖਤ ਦੇ ਖਜ਼ਾਨੇ ਵਿੱਚ ਮਾਇਆ ਵੀ ਭੇਜਣ, ਤਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹਨਾਂ ਤੋਂ ਤਨਖਾਹ ਨਾ ਲੈਣੀ ਪਵੇ।
ਹੂੰ। ਅੱਛਾ, ਵੱਖਰਾ ਸਿਸਟਮ ਹੋਵੇ।
ਹਾਂ, ਬਿਲਕੁਲ ਵੱਖਰਾ ਸਿਸਟਮ ਹੋਵੇ।
ਬਿਲਕੁਲ, ਹਾਂ ਠੀਕ।
ਔਰ ਇਹਦੀ ਇੰਪੀਚਮੈਂਟ ਦਾ ਤਰੀਕਾ ਇਹ ਵੇ ਕਿ ਜੇ ਬਹੁਤ ਸ਼ਿਕਾਇਤਾਂ ਆਉਣ ਕਿਸੇ ਕਿਸਮ ਦੀਆਂ, ਤਾਂ ਫਿਰ ਇਹ ਸ਼ਿਕਾਇਤਾਂ ਜਿਹੜੀਆਂ ਨੇ ਲਿਖਤੀ ਸਬੂਤਾਂ ਸਹਿਤ ਇਹ ਸਾਰੀਆਂ ਜਿਹੜੀਆਂ ਸੰਸਥਾਵਾਂ, ਮੁੱਖ ਸੰਸਥਾਵਾਂ ਨੇ, ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਨੇ, ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੋਵੇਂ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ, ਇਹਨਾਂ ਨੂੰ ਭੇਜਿਆ ਜਾਏ ਕਿ ਆਹ ਸ਼ਿਕਾਇਤਾਂ ਆਏ।
ਹੂੰ
ਜੇ ਇਹ ਸਾਰੇ ਸਰਬਸੰਮਤੀ ਨਾਲ ਜਾਂ ਮੈਜੋਰਟੀ ਨਾਲ ਕਹਿ ਦੇਣ ਕਿ ਹਾਂ ਭਾਈ ਇਹ ਦੋਸ਼ਾਂ ਦੋਸ਼ਾਂ ਦੀ ਪੜਤਾਲ ਕਰਕੇ ਜੇ ਦੋਸ਼ੀ ਹੈ ਤਾਂ ਇਸ ਨੂੰ ਹਟਾ ਦੇਣਾ ਚਾਹੀਦਾ ਹੈ, ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਵਿੱਚ ਲਿਆ ਕੇ ਫਿਰ ਉਸ ਨੂੰ ਐਗਜ਼ੈਕਟਿਵ ਕੋਲ ਭੇਜਣਾ ਚਾਹੀਦਾ ਤੇ ਐਗਜ਼ੈਕਟਿਵ ਜਿਹੜੀ ਹੈ ਫਿਰ ਉਹ ਅਕਾਲ ਤਖਤ ਦੇ ਸੈਕਟਰੀਏਟ ਵਿੱਚ ਅਕਾਲ ਤਖਤ ਦਾ ਸੈਕਟਰੀ ਹੀ ਜਿਹੜਾ ਹੈ ਉਹ ਨੋਟੀਫਿਕੇਸ਼ਨ ਜਾਰੀ ਕਰੇ ਕਿ ਹਾਂ ਭਾਈ ਇਹਨਾਂ ਦੇ ਇਹ ਦੋਸ਼ ਲੱਗੇ ਨੇ ਔਰ ਇਹ ਦੋਸ਼ ਪੰਥ ਮੰਨਦਾ ਤੇ ਇਹਨਾਂ ਨੂੰ ਹਟਾ ਦੇਣਾ ਚਾਹੀਦਾ।
ਹੂੰ। ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਜਥੇਦਾਰ ਸਾਹਿਬ ਦੀ ਜਿਹੜੀ ਚੋਣ ਆ ਉਹ ਹੋਣੀ ਚਾਹੀਦੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਤਖਤ ਇਕੱਲੇ ਪੰਜਾਬ ਦਾ ਨਹੀਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਇਰਾ ਤੇ ਪੰਜਾਬ।
ਬਿਲਕੁਲ ਠੀਕ ਹੈ ਜੀ। ਹਾਂ ਬਿਲਕੁਲ, ਕਿਉਂਕਿ ਉਹਨਾਂ ਨੇ ਤਾਂ ਸਾਡੇ ਸਿੱਖਾਂ ਨੂੰ, ਮਤਲਬ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਨਾ ਨਾ।
ਹਾਂ, ਪਰੰਤੂ ਸਾਨੂੰ ਆਪਣਾ ਸਿਸਟਮ ਸਿਸਟਮ ਤੇ
ਬਿਲਕੁਲ ਠੀਕ ਹੈ, ਇਹ ਹਾਂ ਡਿਵੈਲਪ ਕਰਨਾ ਪਊਗਾ।
ਡਿਵੈਲਪ ਕੀਤਾ ਜਾ ਸਕਦਾ, ਕਰਨਾ ਪਵੇਗਾ ਜੇ ਜੇ ਬਚਣਾ ਹੈ ਤਾਂ।
ਹਾਂ ਹਾਂ
ਹੁਣ ਦੇਖੋ ਨਾ, ਜਿਹੜਾ ਜਥੇਦਾਰ ਹੈ ਜਥੇਦਾਰ ਕਿਸੇ ਵੀ ਇੱਕ ਪਾਰਟੀ, ਜਿਹੜੀ ਸਿੱਖਾਂ ਦੀ ਪਾਰਟੀ ਹੈ, ਕਿਉਂਕਿ ਕੁਝ ਸਿੱਖ ਕਾਂਗਰਸ ਵਿੱਚ ਨੇ, ਕੋਈ ਉਹਦੇ ਸਾਰਿਆਂ ਦਾ ਸਾਂਝਾ ਹੋਣਾ ਚਾਹੀਦਾ ਹੈ।
ਬਿਲਕੁਲ ਠੀਕ।
ਔਰ ਇਹ ਕਹਿੰਦੇ ਨੇ ਰਾਜਨੀਤੀ 'ਚ ਦਖਲ ਨਹੀਂ ਦੇਣਾ ਚਾਹੀਦਾ। ਮੈਂ ਕਹਿੰਦਾ ਕਿ ਜਥੇਦਾਰ ਨੂੰ ਘੱਟੋ ਘੱਟ ਛੇ ਮਹੀਨਿਆਂ 'ਚ ਪੰਜਾਬ ਦੇ ਜਿੰਨੇ ਐਮਪੀ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਪੰਜਾਬ ਸਿੱਖਾਂ ਦੇ ਆਹ ਮੁੱਦੇ ਤੁਸੀਂ ਪਾਰਲੀਮੈਂਟ 'ਚ ਲੈ ਕੇ ਜਾਣੇ ਨੇ, ਠੀਕ ਹੈ ਨਾ?
ਇਹ ਬਹੁਤ ਕਮਾਲ ਦੀ ਗੱਲ ਕੀਤੀ ਤੁਸੀਂ।
ਇਹ ਇੱਥੇ ਜਥੇਦਾਰ ਹੀ ਰੱਖੇਗਾ।
ਹਾਂ, ਕਿਉਂਕਿ ਜਥੇਦਾਰ ਹੀ ਸਾਡਾ ਦੱਸੂਗਾ ਨਾ। ਹਾਂ,
ਦੇਖੋ ਦੇਖੋ ਹੁਣ ਅਕਾਲੀ ਦਲ ਹੈ, ਉਹ ਆਪਣੀ ਪਾਰਟੀ ਲਾਈਨ ਅਨੁਸਾਰ ਗੱਲ ਕਰਦੇ ਨੇ, ਕਾਂਗਰਸੀ ਆਪਣੀ, ਪਰੰਤੂ ਜਥੇਦਾਰ ਦਾ ਇਹ ਫਰਜ਼ ਹੈ ਕਿ ਇਹਨਾਂ 'ਚ ਕੋਆਰਡੀਨੇਸ਼ਨ, ਕਿ ਤੁਹਾਡੀਆਂ ਪਾਰਟੀਆਂ ਵੱਖਰੀਆਂ ਵੱਖਰੀਆਂ ਹੋਣ ਠੀਕ ਹੈ, ਪਰੰਤੂ ਸਿੱਖਾਂ ਦੇ ਮਸਲੇ ਜਿਹੜੇ ਨੇ ਇਹ ਤੁਹਾਨੂੰ, ਬਲਕਿ ਮੈਂ ਕਹਿੰਦਾ ਵੀ ਸਾਡੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਇਹਨਾਂ ਤੇ ਭਾਈ ਆਰਐਸਐਸ ਦਾ ਮੁਖੀ ਉੱਥੇ ਵੀ ਜਾਣਾ ਚਾਹੀਦਾ ਵੀ ਤੁਸੀਂ ਪੰਜਾਬ ਦੇ ਨਾਲ ਜੇ ਇਸ ਤਰ੍ਹਾਂ ਦਾ ਨਿਆਂ ਕਰਵਾ ਦਿਓ ਤੇ ਕਦੇ ਸਿੱਖ ਵੱਖ ਹੀ ਨਹੀਂ ਹੋਣਗੇ।
ਪਰ ਸਿੱਖਾਂ ਮਸਲਾ ਵੀ ਆਵੇ। ਹੂੰ ਹੂੰ
ਇਹ ਇਹ ਤਾਂ ਤਾਲਮੇਲ ਸਾਰੇ ਸਾਰੇ ਦੇਸ਼ ਦੇ ਧਾਰਮਿਕ ਨੇਤਾ ਹੋਣ, ਪੋਲੀਟੀਕਲ ਨੇਤਾ ਹੋਣ, ਅਕਾਲ ਤਖਤ ਦੇ ਜਥੇਦਾਰ ਹੈ ਕਿ ਉਸਨੇ ਉਸਨੇ ਸਾਰਾ ਫੋਕਸ ਹੀ ਇਸ ਗੱਲ ਤੇ ਕਰਨਾ ਹੈ ਕਿ ਸਿੱਖ ਪੰਥ ਦੀ ਗੱਲ ਜਿਹੜੀ ਹੈ ਦੇਸ਼ ਵਿੱਚ ਸੁਣੀ ਕਿਵੇਂ ਜਾਏ,
ਹੂੰ
ਸਿੱਖ ਰਾਜਨੀਤੀ ਨੂੰ, ਸਿੱਖ ਮਰਿਆਦਾ ਨੂੰ ਸਾਂਭਣ ਵਾਸਤੇ ਜਥੇਦਾਰ।
ਹੂੰ ਬਹੁਤ ਖੂਬ, ਬਹੁਤ ਖੂਬ। ਅੱਛਾ ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਕਰਕੇ ਆਪਾਂ ਇੱਥੇ ਸਮਾਪਤੀ ਕਰਾਂਗੇ, ਕਿਉਂਕਿ ਉਹ ਤੁਹਾਡੇ ਨਾਲ ਸੰਬੰਧਿਤ ਆ ਕਿ ਪਿੱਛੇ ਜੇ ਮੈਂ ਇਸ ਨੂੰ ਭਾਵੇਂ ਸਵਾਲ ਨਹੀਂ ਮੰਨਾਂਗਾ, ਪਰ ਮੈਂ ਚਾਹਾਂਗਾ ਕਿ ਤੁਸੀਂ ਹੀ ਇਸ ਬਾਰੇ ਨਿਤਾਰਾ ਕਰ ਦਿਓ ਕਿ ਬੜੇ ਕੁਐਸਚਨ, ਇੱਕ ਸਵਾਲ ਉੱਠ ਪੈਂਦਾ ਕਈ ਵਾਰੀ ਕਿ ਪਿੱਛੇ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿੱਖ ਇੰਟੈਲੈਕਚੁਅਲਾਂ ਨੂੰ ਬੁਲਾਇਆ ਆਪਣੇ ਕੋਲ, ਉਹਦੇ ਵਿੱਚ ਤੁਸੀਂ ਵੀ ਗਏ।
ਹਾਂਜੀ ਜੀ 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 ਜੀ
ਕਿਸੇ ਪ੍ਰਧਾਨ ਮੰਤਰੀ ਨੇ ਬੁਲਾਇਆ ਨਾ ਬੁਲਾਉਣਾ, ਮੈਂ ਇਸ ਮਸਲੇ 'ਚ ਨਹੀਂ ਪਵਾਂਗਾ, ਪਰ ਇਹ ਕਿਹਾ ਜਾਂਦਾ ਕਿ ਐਜ ਏ ਸਿੱਖ ਤੁਹਾਨੂੰ ਉਹਨੂੰ ਨਹੀਂ ਸੀ ਮਿਲਣਾ ਚਾਹੀਦਾ, ਇਸ ਪਿੱਛੇ ਕੀ ਰਾਜ ਹੈ?
ਮੈਂ ਸਮਝਦਾ ਕਿ ਸਿੱਖ ਨੂੰ ਤੇ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ।
ਅੱਛਾ ਜੀ।
ਸਿੱਖ ਸਿੱਖ ਇਹ ਨਫ਼ਰਤ ਪਾਲ ਹੀ ਨਹੀਂ ਸਕਦਾ ਕਿ ਇਸ ਬੰਦੇ ਨੂੰ ਨਹੀਂ ਮਿਲਣਾ ਤੇ ਇਹਨਾਂ ਮਿਲਣਾ।
ਹੂੰ
ਦੇਖੋ, ਮੇਰੇ ਕੋਲ ਕੋਈ ਇਨਵੀਟੇਸ਼ਨ ਤੇ ਸੀ ਨਹੀਂ, ਨਾ ਮੈਂ ਇੰਟੈਲੈਕਚੁਅਲ ਨਾਲ ਗਿਆ, ਮੈਂ ਸੰਤ ਸਮਾਜ ਨਾਲ ਗਿਆ ਸੀ।
ਹੂੰ ਅੱਛਾ ਜੀ।
ਗਏ ਕਿਸ ਕਰਕੇ ਸੀ ਕਿ ਪ੍ਰਧਾਨ ਮੰਤਰੀ ਨੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਜਿਹੜਾ ਹੈ ਉਹ ਨੈਸ਼ਨਲ ਹੋਲੀਡੇ ਘੋਸ਼ਿਤ ਕਰਤਾ।
ਘੋਸ਼ਿਤ ਕੀਤਾ ਸੀ।
ਕਈ ਲੋਕ ਵਿਰੋਧ ਵੀ ਕਰਦੇ ਸਨ ਜੀ, ਬਾਲ ਦਿਵਸ ਨਹੀਂ ਕਹਿਣਾ ਚਾਹੀਦਾ।
ਹਾਂ ਹਾਂ।
ਚਲੋ ਉਹ ਜਿਵੇਂ ਉਹਨਾਂ ਨੂੰ ਸਮਝ ਆਇਆ, ਪਰੰਤੂ ਉਹਨਾਂ ਨੇ ਕੀਤਾ ਤੇ ਇੱਕ ਚੰਗੇ ਇਸ ਦੇ ਲਈ ਮੈਂ ਸਮਝਦਾ ਵੀ ਜਿਹੜਾ ਯੋਗੀ ਹੈ, ਯੋਗੀ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸਭ ਤੋਂ ਵੱਧ ਉਹ ਕਹਿੰਦਾ ਸੀ ਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਮਨਾਉਣਾ ਚਾਹੀਦਾ, ਤੁਸੀਂ ਆ ਪੰਡਿਤ ਜਵਾਹਰ ਲਾਲ ਨਹਿਰੂ ਚੌਦਾਂ ਨਵੰਬਰ ਕਿਉਂ ਮਨਾਉਂਦੇ
ਅੱਛਾ, ਯੂਪੀ ਦੇ ਸੀਐਮ ਨੇ ਕਿਹਾ।
ਹੋ? ਯੂਪੀ ਦਾ ਮੁੱਖ ਮੰਤਰੀ, ਇਹਨੇ ਬਹੁਤ ਜ਼ੋਰ ਲਾਇਆ ਇਸ ਗੱਲ ਤੇ।
ਅੱਛਾ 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 ਅੱਛਾ।
ਤੇ ਹੁਣ ਇਹ ਹੋਇਆ ਕਿ ਕਿ ਸਾ ਜਿਹੜੀ ਟਕਸਾਲ ਸੀ, ਟਕਸਾਲ ਵਾਲੇ ਬਾਬਿਆਂ ਨੇ, ਇਹਨਾਂ ਨੇ ਜਦੋਂ ਜਥਾ ਭੇਜਿਆ ਤੇ ਮੈਨੂੰ ਇਹਨਾਂ ਦਾ ਫੋਨ ਆਇਆ ਕਿ ਦੇਖੋ, ਤੁਸੀਂ ਪੜ੍ਹੇ ਲਿਖੇ ਹੋ, ਪੰਜਾਬ ਦੀ ਸਿੱਖਾਂ ਦੀ ਗੱਲ ਤੁਸੀਂ ਜਾਓਗੇ ਤੇ ਕਰ ਸਕਦੇ ਹੋ, ਤੇ ਤੁਸੀਂ ਇਹਨਾਂ ਨੂੰ ਜਥੇ ਦੇ ਤੁਹਾਨੂੰ ਅਸੀਂ ਲੀਡਰ ਬਣਾ ਕੇ ਭੇਜ ਰਹੇ ਹਾਂ।
ਬਿਲਕੁਲ ਠੀਕ ਹੈ। ਅੱਛਾ ਅੱਛਾ।
ਤੋ ਮੈਨੂੰ ਜਥੇ ਦੇ ਨਾਲ ਭੇਜ ਦਿੱਤਾ। ਅੱਛਾ, ਮੈਂ ਮੈਂ ਕੁਛ ਨਾ ਕੁਛ ਬੋਲਦਾ ਸਿੱਖਾਂ ਦੇ ਮਸਲਿਆਂ ਤੇ ਵੀ ਆਹ ਮਸਲੇ ਹੱਲ ਕਰ ਦਿਓ ਤੇ ਫਿਰ ਸਿੱਖ ਜਿਹੜੇ ਨੇ ਦੇਸ਼ ਨਾਲ ਜੁੜੇ ਰਹਿਣਗੇ, ਇਹ ਬੇਗਾਨਗੀ ਦੂਰ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ।
ਪਰ ਮੈਨੂੰ ਤੇ ਟਾਈਮ ਮਿਲਿਆ ਨਹੀਂ ਕਿਉਂਕਿ ਮਨਜਿੰਦਰ ਸਿੰਘ ਸਿਰਸਾ ਜੀ ਨੇ ਟਾਈਮ ਜ਼ਿਆਦਾ ਲੈ ਲਿਆ ਤੇ ਹੋਰ ਬੁਲਾਰੇ, ਪਰੰਤੂ ਕੀ ਸੀ ਉਹ ਸਾਰਾ ਕੁਝ ਸਰਦਾਰ ਤਰਲੋਚਨ ਸਿੰਘ ਜੀ ਨੇ ਜੋ ਮੈਨੂੰ ਕਹਿਣਾ ਚਾਹੀਦਾ ਸੀ ਉਹਨਾਂ ਨੇ ਕਹਿ ਦਿੱਤਾ ਕਿ ਸਿੱਖਾਂ ਦੀ ਸਥਿਤੀ ਇਹ ਵੇ।
ਹੂੰ ਜਿਹੜੇ
ਅਸੀਂ ਉਹਨਾਂ ਬੜਾ ਡਟ ਕੇ ਕਿਹਾ, ਅਸੀਂ ਹਿੰਦੁਸਤਾਨ ਦੇ ਤੀਜੀ ਧਿਰ ਹਾਂ।
ਇਹ ਤਰਲੋਚਨ ਸਿੰਘ ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਨੇ ਉੱਥੇ ਗੱਲ ਕੀਤੀ।
ਹਾਂ, ਮੋਦੀ ਜੀ ਸੁਣ ਲਓ, ਅਸੀਂ ਤੀਜੀ ਧਿਰ ਹਾਂ ਇਸ ਸੱਤਾ ਦੀ, ਤੇ ਸਾਨੂੰ ਮਿਲਿਆ ਕੀ?
ਅੱਛਾ ਜੀ। ਹੂੰ
ਦੇਸ਼ ਵਿੱਚ ਆਜ਼ਾਦ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਪਹਿਲਾ ਪੋਲੀਟੀਕਲ ਜਿਹੜਾ ਗ੍ਰਿਫਤਾਰੀ ਹੋਈ ਉਹ ਮਾਸਟਰ ਤਾਰਾ ਸਿੰਘ ਦੀ ਹੋਈ, ਸਿੱਖ ਦੀ ਹੋਈ।
ਮਾਸਟਰ
ਸੋ ਇਸ ਕਰਕੇ ਬੜੇ ਚੰਗੇ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਤੁਹਾਨੂੰ, ਤੇ ਪ੍ਰਧਾਨ ਮੰਤਰੀ ਨੇ ਵੀ ਬੜੇ ਬੜੇ ਅੱਛੇ ਤਰੀਕੇ ਨਾਲ ਬੜੇ ਅੱਛੇ ਚੰਗੀ ਤਰ੍ਹਾਂ ਬੋਲੇ ਸਨ। ਸੋ ਇਸ ਕਰਕੇ ਇਹ ਸੋਚਣਾ, ਮੈਂ ਮੈਨੂੰ ਕਦੇ ਕਿਸੇ ਨੇ ਵੇਖਿਆ ਵੀ ਮੈਂ ਉੱਥੇ ਗਿਆ, ਕਿਤੇ ਬੀਜੇਪੀ ਚ ਗਿਆ ਹੋਵਾਂ ਜਾਂ ਕਿਸੇ ਹੋਰ ਚ ਗਿਆ ਹੋਵਾਂ?
ਹਾਂ, ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ ਨਾ ਫਿਰ। ਪਰ ਪਰ ਕਿਉਂਕਿ ਪਰ ਸਾਨੂੰ ਤੇ ਨਹੀਂ ਸਮਝ ਆਣਾ ਕਿ ਤੁਸੀਂ ਇੱਕ ਐਜ ਇੰਟੈਲੈਕਚੁਅਲੀ ਗਏ ਹੋ।
ਨਹੀਂ ਕਰ ਹਾਂਜੀ,
ਬਿਲਕੁਲ ਹੈ ਨਾ। ਤੇ ਸੰਤ ਸਮਾਜ ਵੱਲੋਂ ਗਏ, ਬਿਲਕੁਲ ਠੀਕ ਹੈ।
ਉਹ ਵੀ ਮੈਨੂੰ ਸੰਤ ਸਮਾਜ ਨੇ ਭੇਜਿਆ। ਉਸ ਤੋਂ ਬਾਅਦ ਮੈਂ ਮੇਰਾ ਕੋਈ ਕਿਸੇ ਨਾਲ ਪਾਰਟੀ ਨਾਲ ਲਿੰਕ ਹੀ ਨਹੀਂ ਮੇਰਾ, ਤੇ ਮੈਂ ਪਹਿਲੀ ਗੱਲ ਤੇ ਰਾਜਨੀਤਿਕ ਪਾਰਟੀ ਨਾਲ ਮੈਂ ਲਿੰਕ ਹੀ ਨਹੀਂ ਰੱਖਦਾ।
ਅੱਛਾ, ਇਹਦੇ ਵਿੱਚ ਮੈਂ ਤਾਂ ਚਲੋ ਕੱਲ ਨੂੰ ਮੰਨ ਲਓ ਕਿ ਤੁਹਾਨੂੰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਇੱਕ ਟਾਈਮ ਦੇ ਦਿੰਦੇ ਨੇ ਵੀ ਡਾਕਟਰ ਹਰਭਜਨ ਸਿੰਘ ਜੀ ਦਸ ਮਿੰਟ ਮੇਰੇ ਨਾਲ ਗੱਲ ਕਰਨਗੇ, ਤੁਸੀਂ ਕੀ ਸਿੱਖਾਂ ਦਾ ਮੁੱਦਾ ਉਠਾਉਣ ਉਠਾਉਣਾ ਚਾਹੋਗੇ ਉੱਥੇ?
ਹਾਂਜੀ ਹਾਂਜੀ ਜੀ,
ਕੀ ਗੱਲ ਕਰਨੀ ਚਾਹੋਗੇ?
ਮੈਂ ਕੀ ਮੁੱਦਾ ਉਠਾਉਣਾ ਚਾਹਾਂਗਾ? ਮੈਂ ਕਹਾਂਗਾ ਵੀ ਪੰਜਾਬ ਵਿੱਚ ਸਿੱਖਾਂ ਨੂੰ ਸਪੈਸ਼ਲ ਸਟੇਟਸ ਮਿਲਣਾ ਚਾਹੀਦਾ ਹੈ। ਪੰਜਾਬੀ ਦੇ ਪੰਜਾਬ ਦੇ ਪੁਰਾਣੇ ਏਰੀਏ ਪੰਜਾਬ ਨਾਲ ਜੋੜ ਕੇ ਸਪੈਸ਼ਲ ਸਟੇਟਸ ਇਤਨਾ ਕਿ ਜੇ ਸਿੱਖ ਪੰਜਾਬ ਵਿੱਚ ਮਾਈਨੋਰਿਟੀ 'ਚ ਵੀ ਆ ਜਾਣ ਤਾਂ ਮੁੱਖ ਮੰਤਰੀ ਸਿੱਖ ਹੋਣਾ ਚਾਹੀਦਾ ਹੈ।
ਅੱਛਾ।
ਦੂਜੀ ਗੱਲ, ਦੇਸ਼ ਦੇ ਕਾਨੂੰਨ ਜਿਹੜੇ ਪੰਜਾਬ ਨਾਲ ਸੰਬੰਧਿਤ ਹੋਣ, ਉਹ ਪੰਜਾਬ ਦੀ ਸਹਿਮਤੀ, ਸਿੱਖਾਂ ਦੀ ਸਹਿਮਤੀ ਬਿਨਾਂ ਕੋਈ ਕਾਨੂੰਨ ਨਾ ਬਣਾਇਆ ਜਾਵੇ ਇਹੋ ਜਿਹਾ।
ਹੂੰ
ਫਿਰ ਮੈਂ ਇਹ ਕਹਾਂਗਾ ਕਿ ਦੇਖੋ ਤੁਸੀਂ, ਜੇ ਪੰਜਾਬ ਦੀ ਅਸੈਂਬਲੀ ਉੱਤੇ ਤਿਰੰਗੇ ਝੰਡੇ ਦੇ ਨਾਲ, ਦੇਸ਼ ਦੇ ਝੰਡੇ ਦੇ ਨਾਲ ਅਗਰ ਸਿੱਖਾਂ ਦਾ ਝੰਡਾ ਲਹਿਰਾਉਂਦਾ ਤੇ ਕੀ ਪ੍ਰੋਬਲਮ ਹੈ?
ਹੂੰ
ਤੇ ਜੇ ਆ ਤੁਸੀਂ ਆ ਮੁੱਦੇ, ਪਾਣੀ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ ਹੈ, ਪੰਜਾਬੀ ਬੋਲੇ, ਇਹਦੇ ਨਾਲ ਕੋਈ ਦੇਸ਼ ਤੋਂ ਤੇ ਵੱਖ ਹੋ ਨਹੀਂ ਜਾਣਾ।
ਨਹੀਂ ਹੋਣਾ,
ਇਹ ਬੇਗਾਨਗੀ, ਕਿਉਂਕਿ ਸਿੱਖਾਂ ਨੂੰ ਤੇ ਸੂਟ ਨਹੀਂ ਕਰਦਾ ਵੀ ਸਿੱਖ ਵੱਖ ਹੋਣ, ਕਿਉਂਕਿ ਸਾਰੇ ਦੇਸ਼ ਵਿੱਚ ਸਿੱਖ ਪਸਰਿਆ ਹੋਇਆ ਹੈ, ਸਾਡੇ ਕਿਤਨੇ ਗੁਰਧਾਮ ਬਾਹਰ ਨੇ, ਸਾਡੇ ਦੋ ਤਖਤ ਬਾਹਰ ਨੇ, ਦਿੱਲੀ ਦੇ ਗੁਰਦੁਆਰੇ ਬਾਹਰ ਨੇ, ਸਾਨੂੰ ਤੇ ਸੂਟ ਹੀ ਨਹੀਂ ਕਰਦਾ।
ਬਿਲਕੁਲ ਨਹੀਂ ਕਰਦਾ।
ਪਰੰਤੂ ਸਾਨੂੰ ਇਹ ਵੀ ਸੂਟ ਨਹੀਂ ਕਰਦਾ ਕਿ ਹਾਂ ਸਾਨੂੰ ਕੋਈ ਦਬਾ ਕੇ ਰੱਖੇ। ਗੱਲ ਤੇ ਇੰਨੀ ਹੈ।
ਤੋ ਦੇਸ਼ ਤੇ ਤਾਂ ਹੀ ਤਕੜਾ ਹੋਵੇਗਾ ਜੇ ਸਿੱਖਾਂ ਨੂੰ ਨਾਲ ਰੱਖਣਗੇ ਤੇ ਸਿੱਖਾਂ ਨੂੰ ਸੰਤੁਸ਼ਟ ਰੱਖਣਗੇ। ਆਹ ਛੋਟੀਆਂ ਛੋਟੀਆਂ ਗੱਲਾਂ ਨੇ, ਕਿੰਨੀ ਕੁ ਵੱਡੀ ਗੱਲ ਹੈ।
ਠੀਕ ਹੈ।
ਜੇ ਦੇਸ਼ ਦੇ ਤਿਰੰਗੇ ਦੇ ਨਾਲ ਖਾਲਸੇ ਦਾ ਝੰਡਾ ਅਸੈਂਬਲੀ ਤੇ ਝੂਲਦਾ ਹੋਵੇਗਾ ਤਾਂ ਤਿਰੰਗਾ ਵੀ ਮਜ਼ਬੂਤ ਹੀ ਹੋਣਾ, ਕਮਜ਼ੋਰ ਤਾਂ ਨਹੀਂ ਹੋਣ ਲੱਗਾ।
ਹੂੰ
ਸੋ ਇਸ ਕਰਕੇ ਇਹ ਮੈਂ ਸਮਝਦਾ ਕਿ ਜਿਹੜੀਆਂ ਤੰਗ ਦਿਲੀਆਂ ਨੇ ਕਿਸੇ ਵੀ ਪਾਰਟੀ ਨੂੰ, ਕਾਂਗਰਸ ਵੀ ਉਹ ਇਸ ਤਰ੍ਹਾਂ ਕਰਦੀ ਸੀ ਤੇ ਬੀਜੇਪੀ ਵੀ ਉਸੇ ਤਰ੍ਹਾਂ ਸੋਚਦੀ ਹੈ। ਉਹ ਸੋਚਦੇ ਨੇ ਕਿ ਇਹਨਾਂ ਨੂੰ ਹਿੰਦੂ ਹਿੰਦੂ ਕਹਿ ਕੇ ਤੇ ਸ਼ਾਇਦ ਆਪਾਂ ਆਪਣੇ ਭਰਾ ਬਣਾ ਲਾਂਗੇ। ਨਹੀਂ, ਉਹਨਾਂ ਨੂੰ ਕਹਿਣਾ ਤੁਹਾਡੇ ਧਾਰਮਿਕ ਵਿਸ਼ਵਾਸ ਆਪਣੇ ਨੇ, ਤੁਸੀਂ ਪੰਜਾਬ ਵਿੱਚ ਖੁਸ਼ਹਾਲ ਰਹੋ, ਅਸੀਂ ਜਿੰਨੀ ਤੁਸੀਂ ਕਹਿੰਦੇ ਹੋ ਪੰਜਾਬ ਦੀ ਮਦਦ ਕਰਦੇ ਹਾਂ, ਤੇ ਸਿੱਖਾਂ ਨੂੰ ਸੰਤੁਸ਼ਟ ਕਰਕੇ ਆਪਣੇ ਨਾਲ ਰੱਖਣ ਤੇ ਕੋਈ ਪ੍ਰੋਬਲਮ ਕੋਈ ਨਹੀਂ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਬੜਾ ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਬੜੀਆਂ ਹੀ ਖੁੱਲ੍ਹ ਕੇ ਤੁਸੀਂ ਇਹ ਗੱਲਾਂ ਕੀਤੀਆਂ, ਬੜਾ ਚੰਗਾ ਲੱਗਿਆ। ਇਹ ਸਨ ਡਾਕਟਰ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਕੀਮਤੀ ਵਿਚਾਰ ਵੱਖੋ ਵੱਖਰੇ ਮੁੱਦਿਆਂ ਦੇ ਉੱਤੇ, ਵੱਖੋ ਵੱਖਰੇ ਵਿਸ਼ਿਆਂ ਦੇ ਉੱਤੇ ਤੁਹਾਡੇ ਸਾਰਿਆਂ ਨਾਲ ਸਾਂਝੇ ਕੀਤੇ। ਮੈਂ ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਿਆਂ ਹੋਇਆਂ ਅਤੇ ਚੰਗੀ ਸਿਹਤ ਦੀ ਕਾਮਨਾ ਕਰਦਾ ਕਿ ਗੁਰੂ ਮਹਾਰਾਜ ਇਸੇ ਤਰ੍ਹਾਂ ਇਹਨੇ ਤੇ ਇਹਨਾਂ ਤੇ ਬਖਸ਼ਿਸ਼ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਇੱਕ ਕੌਮ ਦੀ ਅਕਾਦਮਿਕ ਤੌਰ ਤੇ ਸੇਵਾ ਕਰਦੇ ਰਹਿਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।